ਦੇਸ਼ ਕੀ ਸੈਨਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੇਸ਼ ਕੀ ਸੈਨਾ ਜਿੰਦਾਬਾਦ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ।
ਲਾ ਦੋ, ਲਾ ਦੋ, ਨਾਲ ਲਾ ਦੋ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅੱਤਵਾਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ,
ਜਿੰਦਾਬਾਦ।
ਅੱਤਵਾਦ ਹਾਏ ਹਾਏ,
ਹਾਏ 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 ਹਾਏ।
ਅੱਤਵਾਦੀ ਹਾਏ ਹਾਏ,
ਹਾਏ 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 ਹਾਏ।
ਅੱਤਵਾਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਤੰਕਵਾਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਹਾਏ ਹਾਏ,
ਹਾਏ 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 ਹਾਏ।
ਪਾਕਿਸਤਾਨ ਹਾਏ ਹਾਏ,
ਹਾਏ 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 ਹਾਏ।
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ।
ਭਾਰਤੀ ਸੈਨਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪਾਕਿਸਤਾਨੀ ਅੱਤਵਾਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਗਾਂਧੀ
ਆਹ ਦੇ ਇਧਰ ਬੰਨ ਕੇ ਲਾ ਦੋ, ਮੈਂ ਕਿਹਾ ਨੀਚੇ ਲਾ ਦੋ ਟੇਪ ਲੈ ਕੇ ਤੂੰ ਲਵਾ।
ਇੱਧਰ ਆ, ਬੰਦ ਆ।
ਆਹ ਟੇਪ ਲਾ ਲਓ, ਬੰਦ ਹੋ, ਇੱਕ ਪਾਸੇ ਡੰਡਾ ਲਾ ਦੋ।
ਆਗੇ ਪਿੱਛੇ ਵੀ ਹਟ ਜਾਓ ਭਾਈ।
ਆਹ ਤਾਂ ਲੱਗ ਜਾਣਾ ਪਹਿਲਾਂ।
ਆਤੰਕੀ ਹਮਲੇ ਨੂੰ ਲੈ ਕੇ ਅੱਜ ਖੰਨਾ ਦੇ ਵਿੱਚ ਅ, ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਮੋਮਬੱਤੀਆਂ ਜਲਾਈਆਂ ਜਾ ਰਹੀਆਂ ਕਾਂਗਰਸ ਪਾਰਟੀ ਵੱਲੋਂ। ਮੇਰੇ ਨਾਲ ਕਾਂਗਰਸ ਪਾਰਟੀ ਦੇ ਪ੍ਰਧਾਨ ਮਹਿਤਾ ਜੀ ਖੜੇ। ਮਹਿਤਾ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਹਮਲਾ ਹੋਇਆ ਹੈ ਅ, ਅੱਤਵਾਦੀਆਂ ਦਾ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਹ ਬਹੁਤ ਹੀ ਕਾਇਰਾਨਾ ਹਰਕਤ ਕੀਤੀ ਗਈ ਹੈ ਪਾਕਿਸਤਾਨ ਦੇ ਵੱਲੋਂ ਔਰ ਸਾਨੂੰ ਜਿਹੜੀ ਸਾਡੀ ਆਰਮੀ ਹੈ, ਸਾਨੂੰ ਉਹ ਤੇ ਪੂਰਨ ਵਿਸ਼ਵਾਸ ਹੈ ਕਿ ਉਹ ਇਸ ਦਾ ਬਦਲਾ ਜਲਦੀ ਹੀ ਲੈ ਲੈਣਗੇ। ਇਹ ਜਿਹੜੀ ਕਾਇਰਾਨਾ ਹਰਕਤ ਹੋਈ ਹੈ, ਅੱਜ ਸਾਰਾ ਦੇਸ਼ ਸਦਮੇ ਦੇ ਵਿੱਚ ਹੈ ਔਰ ਬਲਾਕ ਕਾਂਗਰਸ ਕਮੇਟੀ ਖੰਨਾ ਵੱਲੋਂ ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਕਿਉਂਕਿ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਛੱਬੀ ਜਿਹੜੇ ਬੇਗੁਨਾਹ ਬੰਦੇ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੀ ਆਤਮਿਕ ਸ਼ਾਂਤੀ ਲਈ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਔਰ ਜਿਹੜਾ ਹੈਗਾ ਅ, ਅੱਜ ਬਹੁਤ ਸਾਡਾ ਸਾਰਾ ਸ਼ਹਿਰ, ਖੰਨਾ ਸ਼ਹਿਰ ਵੀ ਅੱਜ ਬੜਾ ਇਸ ਗੱਲ ਦੇ ਵਿੱਚ ਗਮਗੀਨ ਹੈ ਕਿ ਜਿਹੜਾ ਬਹੁਤ ਹੀ ਵੱਡਾ ਜਿਹੜਾ ਇਹ ਹਮਲਾ ਹੋਇਆ ਹੈ ਭਾਰਤ ਤੇ, ਔਰ ਸਾਨੂੰ ਫੌਜ ਤੇ ਦੁਬਾਰਾ ਮੈਂ ਕਹਿ ਰਿਹਾ ਕਿ ਪੂਰਨ ਆਸ ਹੈ ਕਿ ਇਹਦਾ ਬਦਲਾ ਜ਼ਰੂਰ ਲੈਣਗੇ। ਔਰ ਮੈਂ ਅ, ਅੱਜ ਆਪਣੇ ਸਾਰੇ ਬਲਾਕ ਕਾਂਗਰਸ ਇਹ ਸਾ- ਸਾਡਾ ਜਿਹੜਾ ਅ, ਹੈਗਾ ਜੀ, ਅਸੀਂ ਇੱਥੋਂ ਅਮਰਦਾਸ ਮਾਰਕੀਟ ਚੋਂ ਹੁੰਦੇ ਹੋਏ, ਕਰਨੈਲ ਸਿੰਘ ਰੋਡ ਤੋਂ ਹੁੰਦੇ, ਜੀਟੀ ਰੋਡ ਬਾਇਆ ਜੀਟੀ ਰੋਡ ਹੋ ਕੇ ਵਾਪਸ ਇੱਥੇ ਆ ਰਹੇ।
ਕਿੱਥੋਂ ਕਿੱਥੋਂ ਕੱਢ ਰਹੇ ਹੋ ਜਿਹੜਾ ਅੱਜ? ਅ, ਹਾਂ, ਸੋ ਤੁਸੀਂ ਜੇ ਦੇਖ ਰਹੇ ਹੋ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਮੋਮਬੱਤੀਆਂ ਜਲਾ ਕੇ ਜਿਹੜੀ ਹੈ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਕਿਵੇਂ ਲੱਗਦਾ ਜਿਹੜਾ ਹੈ ਅ, ਜੋ ਹਮਲਾ ਹੋਇਆ ਹੈ ਕਸ਼ਮੀਰ ਦੇ ਵਿੱਚ?
ये बहुत ही निंदा का विषय है। आज पूरे देश के अंदर जो है इस बात की जो है कठोर शब्दों में निंदा की जा रही है, क्योंकि ये बहुत बड़ा जाहिलाना सबूत देता है। जिसने भी ये किया है, चाहे वो किसी भी कम्युनिटी के लोग हैं, उन्होंने जो ये सत्ताईस बेगुनाह लोगों के ऊपर गोलियां चलाकर उनको भून दिया, वो भी किसी के भाई थे, किसी के बेटे थे, किसी के बाप थे। ये एक बहुत बड़ा जो है निंदे का विषय है और मैं कड़े शब्दों में इस बात की निंदा करता हूं। और क्योंकि हमारा जो देश है वो गंगा जमनी तहजीब का गहवारा है, यहाँ पर हर तरह के लोग रहते हैं, हिंदू हो, मुस्लिम हो, सिख हो, ईसाई हो। अगर पड़ोसी मुल्क ये चाहते हैं कि हमला करके हम कुछ साबित करना चाहते हैं, तो हम उनके मंसूबों को कभी भी कामयाब नहीं होने देंगे। हम हिंदुस्तानी हैं, हिंदुस्तान में रहते हैं और हिंदुस्तान हमारा है। हम इस पे कभी भी आंच आने नहीं देंगे।
ਅ, ਬਿਲਕੁਲ ਜੀ, ਜਿਹੜੇ ਹੈ ਮੇਰੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਸਭ ਖੜੇ ਨੇ। ਅ, ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਕਸ਼ਮੀਰ ਦੇ ਵਿੱਚ ਹਮਲਾ ਹੋਇਆ, ਅੱਤਵਾਦ ਹਮਲਾ ਹੋਇਆ, ਉਹਦੇ ਬਾਰੇ ਕੀ ਤੁਹਾਡਾ ਹੈ?
ਦੇਖੋ ਜੀ, ਬਹੁਤ ਹੀ ਮੰਦਭਾਗੀ ਘਟਨਾ ਜਿਹੜਾ ਇਹ ਆਮ ਲੋਕਾਂ ਤੇ, ਜਿਹੜੇ ਮਾਸੂਮ ਵਿਚਾਰੇ ਆਪਣੇ ਛੁੱਟੀਆਂ ਮਨਾਉਣ ਲਈ ਕੋਈ ਕਿਵੇਂ ਗਿਆ ਸੀ, ਕੋਈ ਕਿਸੇ ਰਿਸ਼ਤੇਦਾਰ ਨੂੰ ਮਿਲਣ ਗਏ, ਬਹੁਤ ਮੰਦਭਾਗੀ ਘਟਨਾ ਹੋਈ ਹੈ। ਜਿਹੜਾ ਕਾਇਰਤਾਪੂਰਨ ਹਮਲਾ ਹੋਇਆ, ਇਹਦੀ ਸਾਰੀ ਅਸੀਂ ਬਹੁਤ ਕੜੀ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਫੜ ਕੇ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਪ੍ਰਧਾਨ ਜੀ, ਜਦੋਂ ਤੁਸੀਂ ਵੀਡੀਓ ਜਿਹੜੀਆਂ ਵਾਇਰਲ ਹੋਈਆਂ, ਚੀਕਾਂ ਮਾਰਦੀਆਂ ਜਨਾਨੀਆਂ, ਤੜਫਦੀਆਂ ਜਨਾਨੀਆਂ, ਉਹ ਕਿਵੇਂ ਉਸ ਟਾਈਮ ਮਹਿਸੂਸ ਕਰ ਰਹੇ ਸੀ ਫਿਰ ਕੇ?
ਇਹ ਦੇਖੋ, ਮਹਿਸੂਸ ਨਹੀਂ ਜੀ, ਉਹ ਤਾਂ ਦੇਖ ਹੀ ਨਹੀਂ ਹੁੰਦੀਆਂ। ਦੇਖੋ ਤੁਸੀਂ ਉੱਥੇ ਜਿਹੜੀ ਰਿਐਲਿਟੀ ਹੋਈ ਹੋਣੀ ਆ, ਉਹ ਦੇਖੋ ਕੀ ਹੋਣੀ ਆ। ਜਿਹੜੀਆਂ ਵੀਡੀਓ ਨੇ ਉਹਨੂੰ ਦੇਖ ਕੇ ਹੀ ਮਨ ਨੂੰ ਇੰਨਾ ਘਬਰਾਹਟ ਮਹਿਸੂਸ ਹੁੰਦੀ ਆ ਕਿ ਉਹ ਵੀਡੀਓ ਦੇਖ ਨਹੀਂ ਹੋ ਰਹੀ। ਇਹ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਕਿ ਸਾਜ਼ਿਸ਼ ਕੀਤੀ ਜਾ ਰਹੀ ਹੈ ਦੇਸ਼ ਨੂੰ ਤੋੜਨ ਦੀ, ਮਰੋੜਨ ਦੀ, ਇਹ ਬਹੁਤ ਮੰਦਭਾਗੀ ਆ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਕੜੀ ਤੋਂ ਕੜੀ ਸਖਤ ਸਜ਼ਾਵਾਂ ਦਿੱਤੀਆਂ ਜਾਣ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੇ ਉਹ ਸਾਡੇ ਬੇਗੁਨਾਹ ਲੋਕ ਮਾਰੇ ਗਏ ਨੇ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਭਾਰਤ ਨੂੰ, ਸਾਡੇ ਹਿੰਦੁਸਤਾਨ ਨੂੰ ਇੰਨੀ ਸਰਕਾਰ ਨੂੰ ਤਾਕਤ ਦੇਵੇ ਵੀ ਉਹ ਜਿਹੜੇ ਵੀ ਜਿੰਨੇ ਵੀ ਜਿਨ੍ਹਾਂ ਨੇ ਵੀ ਘਟਨਾ ਕੀਤੀ ਆ, ਉਹਨਾਂ ਨੂੰ ਛੇਤੀ ਤੋਂ ਛੇਤੀ ਜਿਹੜਾ ਅੰਜਾਮ ਉਹਨਾਂ ਨੇ ਦਿੱਤਾ, ਇਹ ਤੋਂ ਉਹਨਾਂ ਦਾ ਬਦਤਰ ਹੋਵੇ।
ਹਾਂ ਬਿਲਕੁਲ ਜੀ, ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਅੱਤਵਾਦੀਆਂ ਨੂੰ ਜਿਨ੍ਹਾਂ ਨੇ ਹਮਲਾ ਕਰਕੇ ਲੋਕਾਂ ਦੀ ਜਾਨ ਲਿੱਤੀ ਆ, ਉਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਅੱਜ ਕਾਂਗਰਸ ਪਾਰਟੀ ਵੱਲੋਂ ਜਿਹੜਾ ਹੈ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਸ਼ਹਿਰ ਦੇ ਅਲੱਗ-ਅਲੱਗ ਇਲਾਕਿਆਂ ਚੋਂ ਜਿਹੜਾ ਹੈ ਕੈਂਡਲ ਮਾਰਚ ਨਿਕਲ ਰਿਹਾ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਹਮਲਾ ਜਿਨ੍ਹਾਂ ਨੇ ਕੀਤਾ, ਉਹਨਾਂ ਦੀ ਗ੍ਰਿਫਤਾਰੀ ਦੀ ਵੀ ਜਿਹੜੀ ਹੈ ਅ, ਸਰਕਾਰਾਂ ਕੋਲੋਂ, ਸੈਂਟਰ ਕੋਲੋਂ ਮੰਗ ਕੀਤੀ ਜਾ ਰਹੀ ਹੈ। ਧੰਨਵਾਦ।